ਸਤਿ ਸ਼੍ਰੀ ਅਕਾਲ ਜੀ, DPC ਪੰਜਾਬੀ ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਆ ਤੇ ਤੁਹਾਡੇ ਨਾਲ ਇੱਕ ਵਾਇਰਲ ਵੀਡੀਓ ਲੱਗੇ ਆ ਸਾਂਝੀ ਕਰਨ ਤੇ ਦੇਖ ਕੇ ਦੱਸਿਓ ਕਿ ਇਹ ਸਹੀ ਹੋਇਆ ਜਾਂ ਗਲਤ ਹੋਇਆ। ਤੁਹਾਨੂੰ ਦੱਸ ਦਈਏ ਕਿ ਇੱਕ ਬਹੁਤ ਹੀ ਤੇਜ਼ੀ ਦੇ ਨਾਲ ਵੀਡੀਓ ਵਾਇਰਲ ਹੋ ਰਿਹਾ ਆ। ਸੋਸ਼ਲ ਸਾਈਟਾਂ ਦੇ ਉੱਤੇ ਇਸ ਵੀਡੀਓ ਨੂੰ ਬਹੁਤ ਜ਼ਿਆਦਾ ਜਿਹੜਾ ਆ ਵਾਇਰਲ ਕੀਤਾ ਜਾ ਰਿਹਾ। ਤੁਹਾਨੂੰ ਦੱਸ ਦਈਏ ਕਿ ਹਰਮੀਤ ਸਿੰਘ ਪਿੰਕਾ ਹੋਣਾ ਨੇ ਇਸ ਵੀਡੀਓ ਨੂੰ ਵਾਇਰਲ ਕੀਤਾ। ਜਦੋਂ ਉਹਨਾਂ ਦੇ ਕੋਲ ਇਹ ਵੀਡੀਓ ਪਹੁੰਚੀ ਤਾਂ ਉਹਨਾਂ ਨੇ ਆਪਣੇ ਆਪ ਨੂੰ ਬਹੁਤ ਹੀ ਜ਼ਿਆਦਾ ਜਿਹੜਾ ਆ ਉਹ ਦੁੱਖ ਨਾਲ ਮਹਿਸੂਸ ਕੀਤਾ। ਬਹੁਤ ਹੀ ਦੁਖੀ ਹਿਰਦੇ ਦੇ ਨਾਲ ਉਹਨਾਂ ਨੇ ਇਹ ਵੀਡੀਓ ਸਾਂਝੀ ਕੀਤੀ ਕਿ ਇਹ ਦੇਖੋ ਕੀ ਮਜ਼ਾਕ ਬਣਾਇਆ ਜਾ ਰਿਹਾ ਆ ਸਾਡੇ ਸਿੱਖ ਧਰਮ ਦਾ, ਸਾਡੇ ਗੁਰੂਆਂ ਦਾ। ਤੁਹਾਨੂੰ ਦੱਸ ਦਈਏ ਕਿ ਇਹ ਵੀਡੀਓ ਤੇਜ਼ੀ ਦੇ ਨਾਲ ਜਿਹੜਾ ਵਾਇਰਲ ਹੋ ਰਿਹਾ ਆ। ਇਸ ਵੀਡੀਓ ਦੇ ਵਿੱਚ ਤੁਸੀਂ ਦੇਖੋ ਕਿ ਇੱਕ ਨੌਜਵਾਨ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਰੂਪ ਦੇ ਦਿੱਤਾ ਆ, ਉਹਨੂੰ ਹੂਬਹੂ ਜਿਹੜਾ ਆ ਇੱਕ ਝਾਕੀ ਦਾ ਰੂਪ ਦੇ ਦਿੱਤਾ ਆ। ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਉਹ ਜਿਹੜਾ ਆ ਇਸ ਬੱਚੇ ਨੂੰ ਦਾੜੀ ਲਗਾ ਕੇ ਉਹਨਾਂ ਦਾ ਪੂਰਾ ਰੂਪ ਬਣਾ ਕੇ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਰਾਬਰ ਤੇ ਬਿਠਾ ਦਿੱਤਾ ਜਾਂਦਾ ਆ। ਤੁਹਾਨੂੰ ਦੱਸ ਦਈਏ ਕਿ ਇਹ ਵੀਡੀਓ ਬਹੁਤ ਜ਼ਿਆਦਾ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਜਦੋਂ ਹਰਮੀਤ ਸਿੰਘ ਪਿੰਕਾ ਹੋਣਾ ਦੇ ਕੋਲ ਪਹੁੰਚਦੀ ਹੈ ਤਾਂ ਉਹਨਾਂ ਦਾ ਦਿਲ ਜਿਹੜਾ ਆ ਬਹੁਤ ਦੁਖੀ ਹੋਇਆ ਤੇ ਦੁਖੀ ਹਿਰਦੇ ਦੇ ਨਾਲ ਉਹਨਾਂ ਨੇ ਆਪਣੇ ਇਸ ਵੀਡੀਓ ਨੂੰ ਸੋਸ਼ਲ ਹੈਂਡਲ ਦੇ ਉੱਤੇ ਜਿਹੜਾ ਆ ਸ਼ੇਅਰ ਕਰਦੇ ਹੋਏ ਜਿਹੜਾ ਆ ਦੁੱਖ ਦਾ ਪ੍ਰਗਟਾਵਾ ਕੀਤਾ ਤੇ ਬਹੁਤ ਹੀ ਜ਼ਿਆਦਾ ਇਸ ਚੀਜ਼ ਦੀ ਨਿਖੇਧੀ ਵੀ ਕੀਤੀ। ਤੁਹਾਨੂੰ ਦੱਸ ਦਈਏ ਕਿ ਇਹ ਵੀਡੀਓ ਜਿਹੜੀ ਹੈ ਬਹੁਤ ਤੇਜ਼ੀ ਦੇ ਨਾਲ ਹੁਣ ਜਿਹੜੀ ਸੋਸ਼ਲ ਸਾਈਟਾਂ ਦੇ ਉੱਤੇ ਤੁਹਾਨੂੰ ਦੇਖਣ ਨੂੰ ਮਿਲਦੀ ਹੋਵੇਗੀ, ਕਿਉਂਕਿ ਇਹ ਵੀਡੀਓ ਪੂਰੀ ਤਰ੍ਹਾਂ ਜਿਹੜੀ ਹੈ ਵਾਇਰਲ ਹੋ ਚੁੱਕੀ, ਜਿਹਦੇ 'ਚ ਇੱਕ ਨੌਜਵਾਨ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਰੂਪ ਬਣਾ ਕੇ ਜਿਹੜਾ ਆ ਇੱਕ ਚਲਦੇ ਹੋਏ ਪ੍ਰੋਗਰਾਮ 'ਚ ਲਿਆਂਦਾ। ਜਿਵੇਂ ਕਿ ਤੁਸੀਂ ਦੇਖਦੇ ਹੋ ਕਿ ਹਿੰਦੂ ਧਰਮ ਦੇ ਵਿੱਚ ਵੀ ਬਹੁਤ ਸਾਰੀਆਂ ਝਾਕੀਆਂ ਕੀਤੀਆਂ ਜਾਂਦੀਆਂ ਨੇ ਤੇ ਪ੍ਰੋਗਰਾਮ ਦੇ ਵਿੱਚ ਵੱਖ-ਵੱਖ ਦੇਵੀ ਦੇਵਤਿਆਂ ਦੇ ਜਿਹੜੇ ਆ ਰੂਪ ਬਣਾ ਕੇ ਸਟੇਜ ਦੇ ਉੱਤੇ ਲਿਆਂਦਾ ਜਾਂਦਾ ਆ। ਉਸੇ ਤਰ੍ਹਾਂ ਹੀ ਜਿਹੜਾ ਆ ਇਹ ਵੀ ਕੀਤਾ ਗਿਆ ਇੱਕ ਪ੍ਰੋਗਰਾਮ, ਜੋ ਕਿ ਦੱਸਿਆ ਜਾ ਰਿਹਾ ਕਿ ਸਿੰਧੀ ਭਾਈਚਾਰੇ ਦਾ ਇੱਕ ਪ੍ਰੋਗਰਾਮ ਸੀ, ਜੋ ਕਿ ਮਹਾਰਾਸ਼ਟਰ ਦੇ ਉਲਾਸ ਨਗਰ ਦੇ ਵਿੱਚ ਕੀਤਾ ਜਾ ਰਿਹਾ ਸੀ। ਮਹਾਰਾਸ਼ਟਰ ਦੇ ਉਲਾਸ ਨਗਰ ਦਾ ਇਹ ਵੀਡੀਓ ਆ, ਜਿੱਥੇ ਕਿ ਇੱਕ ਸਿੰਧੀ ਭਾਈਚਾਰੇ ਦੇ ਪ੍ਰੋਗਰਾਮ ਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਰੂਪ ਦੇ ਕੇ ਇਸ ਨੌਜਵਾਨ ਨੂੰ ਜਿਹੜਾ ਆ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਰਾਬਰ ਤੇ ਬਿਠਾ ਦਿੱਤਾ ਜਾਂਦਾ ਆ। ਇੰਨੀ ਮੰਦਭਾਗੀ ਘਟਨਾ ਜਿਹੜੀ ਹੈ ਸਾਹਮਣੇ ਆਈ ਹੈ, ਬਹੁਤ ਹੀ ਜ਼ਿਆਦਾ ਜਿਹੜਾ ਆ ਵਿਚਿੱਤਰ ਲੱਗਿਆ, ਬਹੁਤ ਹੀ ਮਾੜਾ ਲੱਗਿਆ, ਬਹੁਤ ਹੀ ਭੈੜਾ ਲੱਗਿਆ। ਇਹਦੇ ਨਾਲ ਬਹੁਤ ਜ਼ਿਆਦਾ ਸਿੱਖ ਸੰਗਤਾਂ ਦੇ ਹਿਰਦੇ ਵੀ ਵਲੂੰਧਰੇ ਜਾ ਰਹੇ ਨੇ। ਬਹੁਤ ਹੀ ਜ਼ਿਆਦਾ ਜਿਹੜਾ ਆ ਇਹ ਚੀਜ਼ ਜਿਹੜੀ ਹੈ ਉਹ ਦੁੱਖ ਪ੍ਰਗਟਾਇਆ ਜਾ ਰਿਹਾ ਹਰਮੀਤ ਸਿੰਘ ਪਿੰਕਾ ਜੀ ਹੋਣਾ ਵੱਲੋਂ ਤੇ ਹੋਰ ਵੀ ਕਈ ਲੋਕਾਂ ਵੱਲੋਂ ਇਸ ਚੀਜ਼ ਦੇ ਉੱਤੇ ਜਿਹੜਾ ਆ ਬਹੁਤ ਹੀ ਮਾੜਾ ਪ੍ਰਭਾਵ ਜਿਹੜਾ ਤੁਹਾਨੂੰ ਦੱਸਿਆ ਜਾ ਰਿਹਾ ਵੀ ਹੋ ਰਿਹਾ ਹੈ, ਕਿਉਂਕਿ ਅਜਿਹਾ ਕਰਨਾ ਜਿਹੜਾ ਆ ਸਿੱਖ ਸੰਗਤਾਂ ਦੇ ਹਿਰਦਿਆਂ ਨੂੰ ਵਲੂੰਧਰਨਾ ਜਿਹੜਾ ਆ ਉਹ ਇੱਕ ਬੜੀ ਹੀ ਖਤਰਨਾਕ ਤਰੀਕੇ ਦੇ ਨਾਲ ਜਿਹੜਾ ਸਿੱਖ ਸੰਗਤਾਂ ਦੇ ਹਿਰਦਿਆਂ ਨੂੰ ਵਲੂੰਧਰਿਆ ਗਿਆ ਆ, ਜਿਹਦੇ 'ਚ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਆ ਸੱਚਾ ਸੁੱਚਾ ਰੂਪ ਜਿਹੜਾ ਆ ਉਹਨੂੰ ਇਸ ਤਰ੍ਹਾਂ ਦੇ ਰੂਪ ਦੇ ਵਿੱਚ ਢਾਲ ਕੇ ਪੇਸ਼ ਕੀਤਾ ਗਿਆ ਆ। ਇੱਕ ਪ੍ਰੋਗਰਾਮ ਦੇ ਵਿੱਚ ਜਿਹੜੀ ਹੈ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਉਹ ਝਾਕੀ ਦਿਖਾਈ ਗਈ ਹੈ।
ਉਹ ਝਾਕੀ ਨੁਮਾ ਜਿਹੜਾ ਆ ਇੱਕ ਮੰਜ਼ਰ ਜਿਹੜਾ ਸਾਹਮਣੇ ਆਇਆ ਆ। ਤੇ ਦੂਸਰੀ ਸਭ ਤੋਂ ਵੱਡੀ ਜਿਹੜੀ ਬੇਵਕੂਫੀ ਇਹ ਕੀਤੀ ਜਾਂਦੀ ਏ ਕਿ ਉਸ ਨੌਜਵਾਨ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਰਾਬਰ ਤੇ ਬਿਠਾ ਦਿੱਤਾ ਜਾਂਦਾ ਆ। ਕਿੰਨੀ ਵੱਡੀ ਤੇ ਕਿੰਨੀ ਮਾੜੀ ਘਟਨਾ ਜਿਹੜੀ ਏ ਉਹ ਸਾਹਮਣੇ ਆ ਰਹੀ ਏ। ਕੀ ਅਜਿਹਾ ਹੋਣਾ ਚੰਗੀ ਗੱਲ ਆ? ਕੀ ਅਜਿਹਾ ਕਰਨਾ ਚੰਗੀ ਗੱਲ ਆ? ਕੀ ਸਿੱਖਾਂ ਦੇ ਹਿਰਦਿਆਂ ਨੂੰ ਵਲੂੰਧਰਨਾ ਚੰਗੀ ਗੱਲ ਆ? ਇਹਦੇ ਤੇ ਤੁਸੀਂ ਆਪਣੀ ਰਾਏ ਦੇ ਸਕਦੇ ਹੋ। ਕਮੈਂਟ ਕਰਕੇ ਦੱਸੋ ਕਿ ਇਸ ਵੀਡੀਓ ਦੇ ਉੱਤੇ ਤੁਹਾਡਾ ਕੀ ਰਿਐਕਸ਼ਨ ਆ, ਤੁਸੀਂ ਕੀ ਸੋਚਦੇ ਹੋ। ਧੰਨਵਾਦ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਉੱਤੇ।